ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਕੋਠੀ ਦਾ ਕੰਮ ਚੱਲ ਰਿਹਾ ਜੀ ਕਲਾਸੀਕਲ, ਕਰੋ ਚੈੱਕ। ਥੱਲੇ ਏਰੀਆ ਹੈਗਾ ਜੀ 1600 ਸਕੁਅਰ ਫੁੱਟ ਤੇ 800 ਸਕੁਅਰ ਫੁੱਟ ਉੱਪਰਲੀ ਮੰਜ਼ਲ ਹੈਗੀ ਆਪਣੀ ਜੀ। ਕਰਾਉਣੇ ਤੁਹਾਨੂੰ ਆਪਾਂ ਅੰਦਰੋਂ ਵੀ ਚੈੱਕ, ਬਾਕੀ ਪੂਰੀ ਵੀਡੀਓ ਪਾਵਾਂਗੇ ਆਪਾਂ ਜਦੋਂ ਪਲਸਤਰ ਹੋ ਗਿਆ। ਇੱਕ ਵਾਰੀ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ ਵੀ ਸਾਰਾ ਇੱਧਰੋਂ ਪਾਵੇ ਲੱਗ ਗਏ ਨੇ, ਸਾਰਾ ਕੰਮ ਹੋ ਗਿਆ ਤੇ ਅੰਦਰੋਂ ਸਾਰਾ ਪਲਸਤਰ ਕੰਪਲੀਟ ਆ। ਤੇ ਬਾਕੀ ਆਓ ਤੁਹਾਨੂੰ ਚੈੱਕ ਕਰਾਉਣੇ ਆ ਅੰਦਰੋਂ। ਇਹ ਆ ਜੀ ਆਪਣੀ ਮੇਨ ਪੋਰਚ। ਪੋਰਚ ਸਾਰੀ ਆਪਣੀ ਪਲਸਤਰ ਹੋ ਗਈ ਆ, ਕੰਪਲੀਟ ਹੋ ਚੁੱਕੀ ਆ ਜੀ। ਮੇਨ ਐਂਟਰੀ ਦੇ ਨਾਲ ਹੀ ਜੀ ਆਪਣਾ ਕਿਚਨ ਆ ਗਿਆ ਜੀ। ਕਰੋ ਚੈੱਕ ਜੀ ਕਿਚਨ। ਕਿਚਨ ਦੇ ਨਾਲ ਹੀ ਬੈੱਡਰੂਮ ਆ ਗਿਆ ਜੀ ਆਪਣਾ ਇੱਕ। ਇਸ ਦੇ ਨਾਲ ਹੀ ਜੀ ਆਪਣਾ ਡਰੈਸਿੰਗ ਰੂਮ ਤੇ ਨਾਲ ਹੀ ਬਾਥਰੂਮ ਆ ਗਿਆ ਜੀ। ਤੇ ਨਾਲ ਹੀ ਦੂਸਰੀ ਸਾਈਡ ਆਪਣਾ ਇੱਕ ਰੂਮ ਆ ਗਿਆ। ਬਾਕੀ ਆਪਣੀ ਆ ਗਈ lobby, drawing room, store room, ਪੌੜੀ। ਉੱਪਰਲੀ ਮੰਜ਼ਿਲ ਤੇ ਜਾਂਦਿਆਂ ਹੀ ਸਾਹਮਣੇ ਹੀ ਆਪਣਾ ਇੱਕ ਰੂਮ ਆ ਗਿਆ ਜੀ ਤੇ ਨਾਲ ਹੀ ਇਹਦੇ ਪੂਜਾ ਰੂਮ ਆ ਗਿਆ ਜੀ। ਬਾਹਰਲੀ ਸਾਈਡ ਤੇ ਬਾਥਰੂਮ, ਵਾਸ਼ਰੂਮ ਆ ਗਿਆ। ਇੱਧਰ ਆਪਣਾ ਬਾਹਰਲੀ ਸਾਈਡ ਤੇ ਐਲੀਵੇਸ਼ਨ ਆ ਗਿਆ ਜੀ ਸਾਰਾ। ਇੱਧਰਲੀ ਸਾਈਡ ਤੇ ਆਪਣੀ ਬਾਲਕੋਨੀ ਆ ਗਈ। ਉੱਪਰਲੀ ਸਾਈਡ ਲੱਗੂਗੀ ਖਪਰੈਲ। ਉਧਰਲੀ ਸਾਈਡ ਤੇ ਇੱਕ ਆਪਣੀ ਝੌਂਪੜੀ ਆ ਗਈ, ਝੌਂਪੜੀ ਦੇ ਉੱਤੇ ਵੀ ਖਪਰੈਲ ਲੱਗੂਗੀ। ਇਹ ਪਲਸਤਰ ਆਪਣਾ ਰਹਿੰਦਾ ਹੈ, ਬਾਰਿਸ਼ ਦੇ ਮੌਸਮ ਕਰਕੇ ਕੰਮ ਆਪਣਾ ਪੈਂਡਿੰਗ 'ਚ ਪਿਆ। ਬਾਕੀ ਆਪਣੀ ਬਾਉਂਡਰੀ ਸਾਰੀ ਤਿਆਰ ਆ, ਪਾਵੇ ਲੱਗ ਚੁੱਕੇ ਨੇ। ਇੱਧਰਲੀ ਸਾਈਡ ਤੇ ਵੀ ਆਪਣਾ ਕਾਰ ਪੋਰਚ ਦੀ ਐਂਟਰੀ ਹੈ ਜੀ। ਇਹ ਇੱਕ ਆਪਣਾ ਜੀ ਬਰਾਂਡਾ ਬਣਿਆ ਜੀ, ਕਿਚਨ ਦਾ ਗੇਟ ਦਿੱਤਾ ਇੱਧਰਲੀ ਸਾਈਡ ਉਹਦੇ ਵਾਸਤੇ। ਉੱਪਰ ਕੰਮ ਚੱਲ ਰਿਹਾ ਜੀ ਮੋਲਡਿੰਗ ਦਾ, ਪਲਸਤਰ ਦਾ।
ਇੱਧਰਲੀ ਬੈਕ ਸਾਈਡ ਵੀ ਪਲਸਤਰ ਆਪਣਾ ਚੱਲ ਰਿਹਾ। ਬਾਕੀ ਸਾਰੀ ਕੋਠੀ ਜਦੋਂ ਆਪਣੀ ਪਲਸਤਰ ਹੋ ਗਈ, ਫਿਰ ਫੁੱਲ ਵੀਡੀਓ ਪਾਵਾਂਗੇ ਆਪਾਂ। ਕਰੋ ਚੈੱਕ ਜੀ, ਕੁਆਲਿਟੀ ਦੇਖੋ ਪਲਸਤਰ ਦੀ। ਇੱਧਰਲੀ ਸਾਈਡ ਵੀ ਫਰੰਟ ਸਾਰਾ ਜੀ ਆਪਣਾ ਕੰਪਲੀਟ ਹੀ ਆ, ਬਾਕੀ ਤਾਂ ਪਲਸਤਰ ਹੀ ਰਹਿ ਗਿਆ ਜੀ ਬਸ। ਆਹ ਸਾਈਡ ਰਹਿ ਗਈ ਪਲਸਤਰ। ਬਾਕੀ ਬਾਰਿਸ਼ ਕਰਕੇ ਕੰਮ ਰੁਕਿਆ ਰਿਹਾ, ਤਾਂ ਹੁਣ ਬਸ ਆਪਣਾ ਕੰਮ ਕੰਪਲੀਟ ਹੀ ਆ। ਦੂਜੀ ਕੋਠੀ ਦਾ ਕੰਮ ਆਪਾਂ ਸਟਾਰਟ ਕਰਨਾ, ਨਕਸ਼ਾ ਬਣ ਰਿਹਾ। ਬਹੁਤ ਜਲਦ ਤੁਹਾਨੂੰ ਉਸ ਦੀਆਂ ਵੀਡੀਓ ਪਾਵਾਂਗੇ। ਉਹ ਤੁਹਾਨੂੰ ਸਟਾਰਟਿੰਗ ਤੋਂ ਲੈ ਕੇ ਜੋ ਆਪਾਂ ਸਲਾਬ ਤੋਂ DPC ਪਾਈ ਦੀ ਆ, ਜੋ ਵੀ ਆਪਾਂ ਕੰਮ ਕਰੀਦਾ, ਉਹਦੀ ਪੂਰੀ ਡਿਟੇਲ ਦਿਆਂਗੇ YouTube ਤੇ। ਹਾਂਜੀ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।